ਮੁੰਡੇ ਆਏ ਆ ਉਹਨਾਂ ਕਾੜ ਤੱਕ ਪਹਿਲੇ ਗੋਲੀਆਂ ਚਲਾਈਆਂ ਗੋਲੀਆਂ ਤੇ ਆ ਕੇ ਸੈਟੋਟਾ ਆਇਆ ਤੋੜ ਭੰਨ ਕੇ ਟਿੱਟਾ ਤੋੜੇ ਮਾਰੇ ਮੁੰਡਾ ਕਾਉਂਸਲ ਤੇ ਬੰਦਾ ਯਾਰੀ ਡਾਕਟਰਾਂ ਨਾਲ ਉਹਨੂੰ ਵਾਟਪੁੱਕ ਕਰਕੇ ਗਏ ਆ ਗੁਰੂ ਨਾਨਕਪੁਰ ਹਸਪਤਾਲ ਦਾਖਲ ਕਰਾਏ ਗਏ ਆ ਉਹਦੇ ਮਤਲਬ ਕੀ ਹੈ ਜਬਰੀ ਬੋੜਾ ਗੁੰਡਾ ਗਰਦੀ ਕਰਦੇ ਪਿਸਟਲ ਲੈ ਕੇ ਅੰਦਰ ਗਲੋਕ ਚੱਲਿਆ ਗਿਆ ਤੇ ਭਾਈ ਭਾਈ ਇੱਕ ਗੋਲੀ ਚਲੀ ਸੀ ਜਿਆ ਕਾਚੇ ਰੋਟੇ ਗੁੰਡਾ ਗਰਦੀ ਕਰਦੇ ਧੱਕਾ ਕਰਦੇ ਚੱਕੇ ਆ ਪਾਜੀ ਹਸਪੀਟਲ ਬੈਠਾ ਦਾ ਲੱਗਾ ਮੇਰੇ 15 ਟੰਕੇ ਲੱਗੇ ਪਾਜੀ ਦੇ ਸੱਤਾ ਮਾਰ ਕੋਈ ਕਾਰਵਾਈ ਨਹੀਂ ਕੀਤੀ 36 ਟੰਕੇ ਲੱਗੇ ਤੇ ਕੋਈ ਹੱਲ ਨਹੀਂ ਪਹਿਲੇ ਵੀ ਨਹੀਂ ਕਾਰਵਾਈ ਹੋਈ ਐਟ ਟਾਈਮ ਵੱਲ ਕੋਈ ਕਾਰਵਾਈ ਨਹੀਂ ਹੋਈ ਪਾਜੀ ਗੁੰਡਾ ਕਰਦੀ ਕਰਦੇ ਆ ਡਰਾਉਣਾ ਚੁੰਦੇ ਮਾਰਨਾ ਚੁੰਦੇ ਆ ਅਸੀਂ ਕੁਝ ਨਹੀਂ ਅਸੀਂ ਆਪਾ ਰੋਟੀ ਲੈ ਕੇ ਉੱਪਰ ਹੀ ਚੜੇ ਆ ਤੇ ਨਾਲ ਦੇ ਨਰ ਜਨਰਲ ਰਿਸੈਪਸ਼ਨ ਤੇ ਬੁੰਡਾ ਨਾ ਉਹਦੇ ਤੇ ਉਹਨਾਂ ਨੇ ਹਮਲਾ ਕਰਤਾ ਕਿੰਨੇ ਮੁੰਡੇ ਆ ਗਏ ਸੀ ਜਿਹੜੇ? 7-8 ਜਣੇ ਸੀਗੇ। ਇਹ ਹਮਲਾ ਕਰਨ ਦਾ ਕਾਰਨ ਕੀ ਜਗ ਦਾ ਮਾਰ ਕੇ? ਸਰ ਪਹਿਲਾਂ ਆਏ ਆ ਪਹਿਲਾਂ ਇਹ ਵੀ ਸਟੇਟਿਸ 'ਚ ਵੀ ਆਈ ਆਏ ਆ। ਆਂਦੇ ਰਾਤ ਨੂੰ ਹੀ ਆ ਰਾਤ ਨੂੰ ਹੀ ਕਰਦੇ ਦਿਨੇ ਦਿਨੇ ਕੋਈ ਨਹੀਂ ਹੁੰਦਾ। ਰਾਤ ਨੂੰ ਅਗੇ ਇੱਕਦਮ ਹਮਲਾ ਹੀ ਕਰਦੇ ਆ। ਪਰ ਕੀ ਕੋਈ ਲੁੱਟਖੋ ਕਰਨ ਆਉਂਦੇ ਆ ਕਿ ਲੜਾਈ ਆ? ਹਾਂਜੀ ਲੁੱਟਖੋ ਹੀ ਕਰਨ ਆਉਂਦੇ। ਕੋਈ ਮੁੰਡੇ ਕੁਝ ਲੈ ਕੇ ਗਏ ਆ ਕੋਈ ਕਹਿ ਕੇ? ਨਹੀਂ ਲੈ ਕੇ ਕੁਝ ਨਹੀਂ ਫੋਨ ਖੋ ਕੇ ਲੈ ਗਏ। ਕਿੰਨੇ ਕਿੰਨੇ ਵਜੇ ਹਮਲਾ ਹੋਇਆ ਸੀ? ਰਾਤੀ 12 ਵਜੇ। ਰਾਤ ਦਾ 12 ਵਜੇ ਤਾਂ ਹਮਲਾ ਹੋਇਆ। ਹਾਂਜੀ। ਮੌਕੇ ਤੇ ਫਿਰ પોલીસ ਪਹੁੰਚ ਆਈ ਪਹੁੰਚੇ ਸੀ। ਮੌਕੇ ਤੇ ਹੋਟਲ ਤੇ ਤੁਸੀਂ ਕਿ ਅਸੀਂ ਸੀਗੇ ਰੂਮ ਲੱਗੇ ਸੀ 2 3 2 3 ਰੂਮ ਲੱਗੇ ਸੀ ਤੇ 2 3 ਅਸੀਂ ਜਾ ਰਹੇ ਸੀ ਠੀਕ ਹੈ ਲੱਗੂ ਇਸ ਤਰ੍ਹਾਂ ਦੀ ਕੋਈ ਤੁਹਾਨੂੰ ਧਮਕੀ ਨਾ ਰੰਜਿਸ਼ ਜਾਂ ਕੋਈ ਮਨਵਾ ਹਾਂਜੀ ਕਹਿੰਦੇ ਹੋਟਲ ਨਹੀਂ ਚਲਾਉਂਦੇ ਨਾ ਕਹਿੰਦੇ ਅਰੇ ਹੋਟਲ ਕਰਮ ਕੀ ਲੱਗਦਾ ਹੈ ਕਿ ਤੁਹਾਨੂੰ ਕੰਮ ਨਹੀਂ ਕਰਾਉਣ ਦਿੱਤਾ ਜਾ ਰਿਹਾ ਸਰ ਆਂਦੇ ਆ ਫ੍ਰੀ ਰੂਮ ਮੰਗਦੇ ਆ ਹੁਣ ਤੁਹਾਨੂੰ ਪਤਾ ਕੰਮ ਕਰਾ ਫ੍ਰੀ ਰੂਮ ਕਿੱਥੋਂ ਦੇ ਦਿੰਗੇ ਹੋਟਲ ਹੋਰ ਵੀ ਹੈਗੇ ਸਿਰਫ ਤੁਹਾਡੇ ਕੋਲ ਹੀ ਕਿਉਂ ਆਉਂਦੇ ਧੱਕਾ ਤੁਹਾਡੇ ਧੱਕਾ ਕਰਦੇ ਸਰ ਧੱਕਾ ਕਰਦੇ ਆ ਉਹਦਾ ਜਾਂਦੇ ਪਤਾ ਵੀ ਚੱਲ ਕੰਮ ਕਰੇਗਾ ਥੋੜੇ ਮੋٹے ਚੱਲ ਲੱਗ ਹੀ ਗਈ ਆ ਹੁਣ ਮੰਨ ਕੀ ਕਰ ਮਾਂ ਕਰਦੇ ਸਰ ਜਾਨ ਨੂੰ ਖਤਰਾ ਕਹਿੰਦੇ ਹੋਟਲ ਨਹੀਂ ਚਲਾਉਂਦੇ ਰਾ ਹੁਣ ਤੁਸੀਂ ਦੱਸੋ ਤੁਸੀਂ ਕੀ ਕਰੀਏ ਤੇ ਪੁਲਿਸ ਨੂੰ ਇਸ ਬਾਰੇ ਕੰਪਲੀਟ ਹਾਂਜੀ ਕੀਤੀ ਆ ਉਹ ਕਹਿੰਦੇ ਕਰਾਂਗੇ ਐਸਐਸਓ ਸਾਹਿਬ ਗੱਲ ਪਹੁੰਚ ਗਈ ਆ ਕਰਾਂਗੇ ਇਸ ਕਾਰਵਾਈ ਗੱਲਬਾਤ ਆਹੀ ਆ ਇਹ ਹੋਟਲ ਚ ਆ ਕੇ ਐਂਟਰੀ ਕੀਤੀ ਆ ਆਹੀ ਉੱਪਰ ਰੂਮ ਚ ਗਏ ਆਪਣੇ ਚ ਮੁੰਡੇ ਆਏ ਆ ਉਹਨਾਂ ਤਾੜ ਤਾਰ ਕੋ ਪਹਿਲੇ ਗੋਲੀਆਂ ਚਲਾਈਆਂ ਗੋਲੀਆਂ ਤੇ ਆ ਕੇ ਸ਼ੀਸ਼ਾ ਟੁੱਟਾ ਆ ਹੁਣ ਕਿ ਉਹ ਤੋੜ ਭੰਨ ਕੇ ਟਿੱਟਾ ਰੋੜੇ ਮਾਰੇ ਮੁੜ ਕੇ ਮੁੰਡਾ ਕਾਊਂਟਰ ਦੇ ਬੰਦਾ ਹੋਰ ਇਹ ਦਸ ਰਾਨਾ ਨੂੰ ਵਾਟ ਟੋਕ ਕਰਕੇ ਗਏ ਆ ਜੋ ਕਿ ਇਹ ਸਿਵਲਸਪਾ ਉਹਦੇ ਗੁੰਡਾਣੇ ਹਸਪਤਲ ਦਾਖਲ ਕਰਾ ਗਏ ਆ ਉਹ ਉਹਦਾ ਮਰਦੰਸੀ ਜਗਾ ਭਾਜੀ ਤੁਹਾਡਾ ਨਾਮ ਕੀ ਹੈ ਸਾਡਾ ਨਾਮ ਲਾਪਰੀ ਤੇ ਕਿਹੜਾ ਫੋਟ ਹੈ ਇਹ ਰੋਲਸਟਾਰ ਹੋਰ ਲਿਆ ਭਾਜੀ ਕਿੰਨੇ ਦਿਨ ਪਹਿਲਾਂ ਲਿਆ ਸੀ ਅਸੀਂ 2-3 ਦਿਨ ਹੋ ਗਏ ਪਹਿਲਾਂ ਲਿਆ ਕੋਈ ਪੁਰਾਣੀ ਰੰਜਿਸ਼ ਹੈ ਕੋਈ ਸੀ ਉਹਨੂੰ ਭਾਜੀ ਪਤਾ ਨਹੀਂ ਕੋਣ ਐਦਾਂ ਹੀ ਮੁੰਡੇ ਬੜਾ ਗੁੰਡਾਗਰਦੀ ਕਰਦੇ ਪਿਸਟਲ ਲੈ ਕੇ ਜਾਂਦੇ ਗਲੋਕ ਪਿਸਟਲ ਲੈ ਕੇ ਜਾਂਦੇ ਭਾਜੀ ਤੁਹਾਨੂੰ ਕੀ ਪਤਾ ਲੱਗਣੋਂ ਕੋਈ ਪਿਸਟਲ ਗੋਲੀ ਭਾਜੀ ਹਾਂਜੀ ਭਾਜੀ ਕਿਹੜੀਆਂ ਗੋਲੀਆਂ ਚੱਲਦੀਆਂ ਭਾਜੀ ਇੱਕ ਗੋਲੀ ਚੱਲੀ ਸੀ ਜੱਟਾ ਚੋ ਰੋ ਗਿਆ ਹਾਂਜੀ ਇਸੇ ਛੇ ਦੇ ਬੱਜੀ ਕਾਰਨ ਕੀ ਮੋਕੇ ਨੂੰ ਮੁੰਡਾ ਕਾਊਂਟਰ ਤੇ ਬੈਠਾ ਹੀ ਆਈ ਉੱਪਰ ਰੂਮ ਚ ਗਏ ਹਾਂ ਪਈ ਜਿਹੜੇ ਮੁੰਡੇ ਆਏ ਸੀ ਕੌਣ ਆ ਗਏ ਸੀ ਕੁਝ ਪਤਾ ਉਹਨਾਂ ਦਾ ਪਾਜੀ ਇੱਥੇ ਤੁਰੇ ਫਿਰਦੇ ਲੋਫਰ ਹੈਗੇ ਆ ਵੇਲੇ ਤੁਰੇ ਫਿਰਦੇ ਆ ਨਹੀਂ ਅਸੀਂ ਜਾਂਦੇ ਇੱਥੇ ਵੇਲੇ ਤੁਰੇ ਕਰਦੇ ਪਾਜੀ ਅਗਰੇ ਉਹਨਾਂ ਡਰ ਹੈਗਾ ਘਰ ਦੇ ਮੇਰੇ ਮਾਂ ਕੱਲੀ ਕਰਲੀ ਮੈਨੂੰ ਡਰ ਲੱਗਦਾ ਕਿ ਇਹ ਮੈਨੂੰ ਨਾ ਮਾਰ ਦੇਣ ਪਾਜੀ ਮੋਕੇ ਤੇ ਪੁਲਿਸ ਨੂੰ ਸੂਚੀ ਕੀਤਾ ਸੀ ਪੁਲਿਸ ਨੂੰ ਸੂਚੀ ਕੀਤਾ ਬੋਲੇ ਕਾਰਨਾਮਾ ਦੇਖ ਕੇ ਚੱਲ ਗਈ ਹੋਈ ਆ ਤੇ ਜਿਹੜੇ ਮੁੰਡੇ ਜਖਮੀ ਹੋਇਆ ਭਾਈ ਜਾ ਕਿਨੇ ਆ ਪਾਜੀ ਕੋ ਹਸਪੀਟਲ ਵੇ ਡਾ ਲਗਾ ਪਹਿਲਾਂ ਵੀ ਉਹ ਆਏ ਪਹਿਲਾਂ ਵੀ ਕੋਈ ਝਗੜਾ ਆਇਆ ਪਹਿਲਾਂ ਦੂਸਰੇ ਹੋਟਲ ਹੋਇਆ ਸੀ ਕਿਹੜਾ ਹੋਟਲ ਉਹ ਵੀ ਸੇਠੀ ਹੋਟਲ ਸੀ ਇਹ ਮੁੰਡੇ ਸੀ ਹਾਂਜੀ ਇਹੋ ਮੁੰਡੇ ਆ ਪਹਿਲਾਂ ਹੋ ਗਿਆ 15 ਇਹ 15 20 ਦਿਨ ਹੋ ਗਏ ਆ ਮੇਰੇ 15 ਟੰਕੇ ਲੱਗੇ ਪਾਜੀ ਅੱਗੇ ਸੱਟਾ ਮਾਰ ਕੇ ਗਏ ਕੋਈ ਕਾਰਵਾਈ ਨਹੀਂ ਬਣੀ ਇਹਨਾਂ ਦੀ ਓਕੇ ਦੇ ਇਥੇ ਕੋਲ ਕੋਣ ਕੋਣ ਸੀ ਓਕੇ ਦੇ ਕਮਰੇ ਲੱਗੇ ਸੀ ਤੇ ਉਹ ਮੁੰਡਾ ਕਾਊਂਟਰ ਤੇ ਬੈਠਾ ਸੀ ਕੀ ਨਾਮ ਦਾ ਅਮਰਤ ਉਹਦੇ ਕਿੰਨੇ ਕ ਸੱਟਾ ਲੱਗੇ ਪੂਰੇ 66 ਟੰਕੇ ਲੱਗੇ ਜੀ ਪੁਲਿਸ ਤੋਂ ਕੋਈ ਕਾਰਵਾਈ ਕੀਤੀਗੀ ਪੁਲਿਸ ਨਾਲ ਪਹਿਲੇ ਵੀ ਨਹੀਂ ਕਾਰਵਾਈ ਹੋਈ ਆ ਅੱਜ ਆਮਲੇ ਕੋਈ ਕਾਰਵਾਈ ਨਹੀਂ ਹੋਈ ਪਾਜੀ ਤੁਹਾਡੇ ਤੇ ਪਹਿਲਾਂ ਵੀ ਹਮਲਾ ਹੋਇਆ ਅੱਜ ਫਿਰ ਹਮਲਾ ਹੋਇਆ ਪਹਿਲਾਂ ਵੀ ਤੁਸੀਂ ਪੁਲਿਸ ਤੋਂ ਕਾਰਵਾਈ ਕਰਵਾਈ ਨਹੀਂ ਹੁਣ ਤੱਕ ਕੋਈ ਇਹ ਲੱਗਦਾ ਕਿ ਵਾਰ ਵਾਰ ਤੁਹਾਡੇ ਤੇ ਹਮਲਾ ਕਿਉਂ ਹੋ ਰਿਹਾ ਪਤਾ ਨਹੀਂ ਪਾਜੀ ਕਿਉਂ ਹੋ ਰਿਹਾ ਕੀ ਮੰਗ ਕੀ ਕਰਦੇ ਹੋ ਮੰਗ ਪਾਜੀ ਵੈਸੇ ਗੁੰਡਾਗਰਦੀ ਕਰਦੇ ਆ ਡਰਾਣਾ ਚੁੰਦੇ ਮਾਰਨਾ ਚੁੰਦੇ ਆ ਤੁਹਾਡੀ ਕੀ ਮੰਗ ਕੀ ਹੈ ਪ੍ਰਸ਼ਾਸਨ ਤੋਂ ਮੰਗ ਕੀ ਕਰ ਮੇਰਾ ਹੱਲ ਕੀਤਾ ਜਾਵੇ ਪਾਜੀ ਖਤਰਾ ਹੈਗਾ ਪਾਜੀ ਮੇਰੇ कल मिति 3 अक्टूबर देर रात तकरीबन 2:30 बजे ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀ ਕਿ ਜਿਹੜਾ ਬੀ ਡਿਵੀਜ਼ਨ ਵਿੱਚ ਖੋਤਲ ਸਟੇ ਹੈਗਾ ਯਾ ਰਾਇਲ ਸਟੇ ਉਸ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਅੰਦਰ ਵੜ ਕੇ ਤੇ ਹੋਟਲ ਦੇ ਵਿੱਚ ਭੰਨਤੋੜ ਕੀਤੀ ਸੀਗੀ ਤੇ ਨਾਲ ਉੱਥੇ ਦੇ ਜਿਹੜੇ ਰਿਸੈਪਸ਼ਨਿਸਟ ਸੀਗੇ ਅਮਰਿਤਪਾਲ ਉਹਨਾਂ ਦਾ ਵੀ ਉਹਨਾਂ ਨੂੰ ਵੀ ਜ਼ਖਮੀ ਕੀਤਾ ਸੀਗਾ ਇਸ ਵਿੱਚ ਇੱਕ ਇਤਲਾਹ ਹੋਰ ਦਿੱਤੀ ਗਈ ਸੀ ਕਿ ਹੋਟਲ ਦੇ ਉੱਪਰ ਗੋਲੀਬਾਰੀ ਵੀ ਕੀਤੀ ਗਈ ਹੈ ਪਰ ਮੌਕੇ ਤੇ ਪਹੁੰਚ ਕੇ ਇਸ ਟੀਨੂ ਵੈਰੀਫਾਈ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਮੈਨੇਜਰ ਸੀਗੇ ਲੱਪਰੀ ਸਿੰਘ ਇਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਹੋਟਲ ਦੇ ਉੱਪਰ ਗੋਲੀ ਚਲਣ ਦੀ ਕੋਈ ਵੀ ਜਿਹੜੀ ਸੀਗੀ ਇਫੈਕਟ ਸਾਹਮਣੇ ਨਹੀਂ ਆਏ ਤੇ ਜਿਹੜੇ ਬੰਦਿਆਂ ਨੇ ਅੰਦਰ ਆ ਕੇ ਅੰਮ੍ਰਿਤਪਾਲ ਨਾਲ ਕੁੱਟਮਾਰ ਕੀਤੀ ਹੈਗੀ ਹੈ ਉਹਨਾਂ ਦੀ ਪਛਾਣ ਹੋ ਚੁੱਕੀ ਹੈ ਤੇ ਪਰਚਾ ਦਰਜ ਜਿਹੜਾ ਹੈਗਾ ਬੀ ਡਿਵੀਜ਼ਨ ਥਾਣੇ ਵਿੱਚ ਕਰ ਦਿੱਤਾ ਗਿਆ ਹੈ ਤੇ ਜਿਹੜੇ ਦੋਸ਼ੀ ਹੈਗੇ ਇਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇਗਾ